ਪੰਜਾਬੀ ਫਿਲਮਾਂ ਦੇ ਸਿਰਮੌਰ ਕਲਾਕਾਰ ਸਰਦਾਰ ਜਸਵਿੰਦਰ ਭੱਲਾ ਜੀ ਸਾਡੇ ਦਰਮਿਆਨ ਨਹੀਂ ਰਹੇ ਜੀ। ਉਹਨਾਂ ਦੀ ਮੌਤ ਤੋਂ ਦੂਸਰੇ ਦਿਨ ਹੀ ਬੜੇ ਵੱਡੇ ਵੱਡੇ ਪ੍ਰੋਗਰਾਮ ਹੋਏ, ਮੋਹਾਲੀ ਵਿਖੇ ਹੋਏ। ਕ੍ਰਿਮੇਸ਼ਨ ਗਰਾਊਂਡ ਤੋਂ ਕੁਝ ਕਿਲੋਮੀਟਰ ਦੀ ਦੂਰੀ ਤੇ ਵੱਡੇ ਵੱਡੇ ਕਲਾਕਾਰ ਜਿਨ੍ਹਾਂ ਨੇ ਭੱਲਾ ਸਾਹਿਬ ਦੇ ਨਾਲ ਕੰਮ ਕੀਤਾ, ਜਿਨ੍ਹਾਂ ਦੇ ਨਾਂ ਬਣੇ ਭੱਲਾ ਸਾਹਿਬ ਦੇ ਨਾਲ ਕੰਮ ਕਰ ਕਰਕੇ, ਜਿਨ੍ਹਾਂ ਨੇ ਪੈਸਾ ਕਮਾਇਆ ਭੱਲਾ ਸਾਹਿਬ ਦੇ ਨਾਲ ਕੰਮ ਕਰ ਕਰਕੇ, ਉਹ ਕਲਾਕਾਰ ਫਿਲਮ ਫੇਅਰ ਅਵਾਰਡਸ ਵਿੱਚ ਠੁਮਕੇ ਲਗਾਉਂਦੇ ਦਿਖੇ। ਪੰਜਾਬੀਆਂ ਨੂੰ ਇਸ ਗੱਲ ਉੱਤੇ ਰੋਸ ਹੈ, ਪੰਜਾਬੀਆਂ ਨੂੰ ਇਸ ਗੱਲ ਦਾ ਦੁੱਖ ਹੈ ਕਿ ਅਜਿਹੇ ਕਲਾਕਾਰ ਜਿਹੜੇ ਕਿ ਬਹੁਤ ਵਧੀਆ ਸੁਨੇਹਾ ਦਿੰਦੇ ਆਪਣੀਆਂ ਫਿਲਮਾਂ ਦੇ ਵਿੱਚ, ਜਿਹੜੇ ਭਾਵਨਾਤਮਕ ਗੱਲਾਂ ਕਰਦੇ ਨੇ, ਜਿਹੜੇ ਇਮੋਸ਼ਨਸ ਦੀਆਂ ਗੱਲਾਂ ਕਰਦੇ ਨੇ ਔਰ ਜਿਹੜੇ ਪੰਜਾਬੀ ਕਲਚਰ ਦੀਆਂ ਗੱਲਾਂ ਕਰਦੇ ਨੇ, ਔਰ ਉਹ ਸ਼ਾਮ ਨੂੰ ਫਿਲਮ ਫੇਅਰ ਅਵਾਰਡਸ ਦੇ ਵਿੱਚ ਆਪਣੇ ਅਵਾਰਡਸ ਨੂੰ ਚੁੰਮ ਰਹੇ ਸੀਗੇ ਜੀ, ਖੁਸ਼ੀਆਂ ਮਨਾ ਰਹੇ ਸੀ, ਜਸ਼ਨ ਮਨਾ ਰਹੇ ਸੀ ਔਰ ਪਾਰਟੀ ਕਰ ਰਹੇ ਸੀਗੇ ਜੀ। ਇਸ ਗੱਲ ਦਾ ਬਹੁਤ ਦੁੱਖ ਹੈ ਪੰਜਾਬੀਆਂ ਨੂੰ। ਸਹਿ ਕਲਾਕਾਰ ਜਿਹੜੇ ਕਿ ਪੰਜਾਬੀਅਤ ਦੀ ਗੱਲ ਕਰਦੇ ਸੀ, ਪੰਜਾਬੀ ਕਲਚਰ ਦੀ ਗੱਲ ਕਰਦੇ ਸੀ, ਉਹਨਾਂ ਨੇ ਇਹ ਕੁਝ ਕੀਤਾ ਜੀ। ਦੇਖੋ, ਦੁੱਖ ਦੀ ਗੱਲ ਹੈ, ਬਹੁਤ ਵੱਡੇ ਦੁੱਖ ਦੀ ਗੱਲ ਹੈ ਔਰ ਪੰਜਾਬੀਆਂ ਨੇ ਇਸ ਦੁੱਖ ਦਾ ਪ੍ਰਗਟਾਵ, ਆਪਣੇ ਮਨ ਦੇ ਭਾਵਾਂ ਦਾ ਪ੍ਰਗਟਾਵ ਸੋਸ਼ਲ ਮੀਡੀਆ ਤੇ ਕੀਤਾ, ਦੱਬ ਕੇ ਵੀਡੀਓਜ਼ ਲੋਕਾਂ ਨੇ ਪਾਏ ਨੇ ਜੀ। ਔਰ ਇਹ ਗੱਲ ਬਿਲਕੁਲ ਸਹੀ ਹੈ ਕਿ ਅਜਿਹਾ ਨਹੀਂ ਹੋਣਾ ਚਾਹੀਦਾ ਸੀਗਾ ਜੀ। ਤੁਸੀਂ ਜ਼ਰੂਰ ਕਰਿਓ ਕਮੈਂਟ। ਕਈ ਕਹਿਣ ਵਾਲੇ ਕਹਿੰਦੇ ਨੇ ਜੀ ਬੜਾ ਪੈਸਾ ਲੱਗਿਆ ਸੀਗਾ ਜੀ, ਫਿਲਮ ਫੇਅਰ ਅਵਾਰਡਸ ਦੇ ਵਿੱਚ ਆਰਗੇਨਾਈਜ਼ਰਸ ਨੇ ਬੜਾ ਪੈਸਾ ਲਾਇਆ ਸੀਗਾ, ਉਹ ਸਭ ਬੇਕਾਰ ਜਾਣਾ ਸੀਗਾ ਜੀ। ਪਰ ਇੱਥੇ ਇਹ ਵੀ ਗੱਲ ਹੈ ਕਿ ਕਈ ਵਾਰੀ ਮੌਸਮ ਦੀ ਖਰਾਬੀ ਦੇ ਕਾਰਨ, ਮੀਂਹ ਕਾਰਨ, ਵਰਖਾ ਕਾਰਨ ਜਾਂ ਬੱਦਲਵਾਈ ਕਾਰਨ ਵੀ ਪ੍ਰੋਗਰਾਮ ਅੱਗੇ ਕੀਤੇ ਜਾਂਦੇ ਨੇ, ਹੁੰਦੇ ਨਹੀਂ, ਬੜੇ ਹੋਏ ਨੇ ਔਰ ਕਈ ਕਲਾਕਾਰਾਂ ਨੇ ਕੀਤੇ ਨੇ ਜੀ। ਅਕਸਰ ਵੇਖਿਆ ਜਾਂਦਾ ਕਿ ਇਹ ਪ੍ਰੋਗਰਾਮ ਪੋਸਟਪੋਨ ਹੁੰਦੇ ਨੇ ਤਾਂ ਇੱਕ ਹਫਤਾ, ਚਾਰ ਦਿਨ, ਛੇ ਦਿਨ, ਸੱਤ ਦਿਨ, ਦਸ ਦਿਨ ਇਹ ਵੀ ਪੋਸਟਪੋਨ ਕੀਤੇ ਜਾ ਸਕਦੇ ਸੀਗੇ। ਗੱਲ ਤਾਂ ਇਹ ਕਿ ਸਾਡੀ ਸੋਚ ਕਿੱਧਰ ਨੂੰ ਜਾ ਰਹੀ ਹੈ ਔਰ ਇਹ ਚੀਜ਼ਾਂ ਜਿਹੜੀਆਂ ਜਦੋਂ ਪੰਜਾਬੀ ਫਿਲਮ ਇੰਡਸਟਰੀ ਦੇ ਦਿੱਗਜ ਰਾਈਟਰਸ ਔਰ ਦਿੱਗਜ ਕਲਾਕਾਰ ਕਰਨ, ਜਿਨ੍ਹਾਂ ਨੇ ਸਮਾਜ ਨੂੰ ਸੇਧ ਦੇਣੀ ਹੁੰਦੀ ਹੈ, ਜਿਨ੍ਹਾਂ ਨੇ ਪੰਜਾਬੀਅਤ ਦੀ ਗੱਲ ਕਰਨੀ ਹੁੰਦੀ ਹੈ, ਜਿਨ੍ਹਾਂ ਨੇ ਪਿੰਡਾਂ ਦੀ ਗੱਲ ਕਰਨੀ ਹੁੰਦੀ ਹੈ, ਜਿਨ੍ਹਾਂ ਨੇ ਸਹਿਚਾਰ ਦੀ ਗੱਲ ਕਰਨੀ ਹੁੰਦੀ ਹੈ, ਜਦੋਂ ਉਹ ਕਰਨਾ ਜੀ ਤਾਂ ਦੁੱਖ ਹੁੰਦਾ ਜੀ। ਪੰਜਾਬੀਆਂ ਦਾ ਦੁੱਖ ਜਿਹੜਾ ਹੈ ਇਹ ਬਿਲਕੁਲ ਜਾਇਜ਼ ਹੈ ਜੀ ਔਰ ਅਜਿਹਾ ਨਹੀਂ ਹੋਣਾ ਚਾਹੀਦਾ। ਪਰ ਇੱਕ ਖਾਸ ਗੱਲ ਹੋਰ ਵੀ ਹੈ ਕਿ ਜੇਕਰ ਅਸੀਂ ਸਮਾਜ ਦੇ ਵਿੱਚ ਦੇਖੀਏ ਨਾ ਜੀ, ਇਹ ਸਾਰਾ ਕੁਝ ਉਂਝ ਵੀ ਪ੍ਰਚਲਿਤ ਹੋਇਆ ਹੋਇਆ। ਇਹ ਵੀ ਇੱਕ ਸਵਾਲ ਹੈ ਕਿ ਆਮ ਵੀ ਅਸੀਂ ਦੇਖਦੇ ਹਾਂ ਕਿ ਜਦੋਂ ਕਿਸੇ ਦੀ ਡੈਥ ਹੁੰਦੀ ਹੈ, ਕਿਸੇ ਦੀ ਮੌਤ ਹੁੰਦੀ ਹੈ, ਕੋਈ ਸਦੀਵੀ ਵਿਛੋੜਾ ਦੇ ਜਾਂਦਾ, ਇਸ ਜਹਾਨ ਨੂੰ ਰੁਖਸਤ ਕਰ ਜਾਂਦਾ, ਤਾਂ ਕਿਸ ਤਰੀਕੇ ਦੇ ਨਾਲ ਅਸੀਂ ਲੋਕ ਵਿਚਰਦੇ ਹਾਂ, ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ। ਕਈ ਵਾਰੀ ਦੇਖਣ ਨੂੰ ਮਿਲਦਾ ਕਿ ਕ੍ਰੀਮੇਸ਼ਨ ਗਰਾਊਂਡ ਦੇ ਵਿੱਚ ਹੀ ਜਦੋਂ ਇੱਕ ਪਾਸੇ ਚਿਖਾ ਜਲ ਰਹੀ ਹੁੰਦੀ ਹੈ ਤਾਂ ਅਸੀਂ ਲੋਕ ਉੱਥੇ ਰਾਜਨੀਤੀ ਵੀ ਡਿਸਕਸ ਕਰ ਰਹੇ ਹੁੰਦੇ ਹਾਂ, ਉੱਥੇ ਅਸੀਂ ਬਿਜ਼ਨਸ ਵੀ ਡਿਸਕਸ ਕਰ ਰਹੇ ਹੁੰਦੇ ਹਾਂ, ਉੱਥੇ ਹੋਰ ਘਰੇਲੂ ਗੱਲਾਂ ਵੀ ਕਰ ਰਹੇ ਹੁੰਦੇ ਹਾਂ, ਉੱਥੇ ਹੱਸ ਖੇਡ ਵੀ ਰਹੇ ਹੁੰਦੇ ਹਾਂ ਔਰ ਉੱਥੋਂ ਕ੍ਰੀਮੇਸ਼ਨ ਗਰਾਊਂਡ ਤੋਂ ਨਿਕਲਦੇ ਨਿਕਲਦੇ ਔਰ ਕਈ ਚੀਜ਼ਾਂ ਅਸੀਂ ਡਿਸਕਸ ਵੀ ਕਰ ਜਾਂਦੇ ਹਾਂ ਜੀ। ਇਹ ਵੀ ਇੱਕ ਸਵਾਲ ਖੜਾ ਕਰਦਾ ਜੀ।
ਅੱਜ ਤੋਂ ਪਿੱਛੇ ਪੰਜਾਹ ਸਾਲ ਜੇਕਰ ਝਾਤ ਮਾਰੀਏ ਜਾਂ ਮੈਂ ਕਹਿੰਦਾ ਤੀਹ ਪੈਂਤੀ ਸਾਲ ਵੀ ਪਿੱਛੇ ਝਾਤ ਮਾਰੀਏ, ਇਹ ਚੀਜ਼ਾਂ ਸਮਾਜ ਦੇ ਵਿੱਚ ਨਹੀਂ ਸੀਗੀਆਂ ਜੀ। ਕੀ ਕਾਰਨ ਹੈ ਕਿ ਸਮਾਜ ਦੇ ਵਿੱਚ ਅਜਿਹੀ ਗਿਰਾਵਟ ਆਈ? ਔਰ ਜਦੋਂ ਵੱਡੇ ਵੱਡੇ ਕਲਾਕਾਰ, ਸੁਹਿਰਦ ਕਲਾਕਾਰ ਅਜਿਹੀ ਗੱਲ ਕਰਨ ਕਿ ਉਹਨਾਂ ਨੂੰ ਅਵਾਰਡਸ ਪਿਆਰੇ ਹੋ ਜਾਣ, ਉਹਨਾਂ ਨੂੰ ਉਹ ਪਰਫਾਰਮੈਂਸਿਸ ਪਿਆਰੀਆਂ ਹੋ ਜਾਣ, ਉਹਨਾਂ ਨੂੰ ਚਕਾਚੌਂਧ ਦਾ ਚਾਅ ਚੜਿਆ ਹੋਵੇ। ਔਰ ਕਈਆਂ ਨੇ ਤਾਂ ਸੁਣਿਆ ਜੀ ਕਿ ਆਪਣੀਆਂ ਡਰੈਸਿਸ ਜਿਹੜੀਆਂ ਸੀਗੀਆਂ ਜੀ, ਕ੍ਰਿਮੇਸ਼ਨ ਗਰਾਊਂਡ ਦੇ ਵਿੱਚ ਜਦੋਂ ਗਏ ਤਾਂ ਉੱਥੇ ਵਾਈਟ ਡਰੈਸ ਰੱਖੀ ਸੀ, ਨਾਲ ਹੀ ਦੂਸਰੀ ਡਰੈਸ ਉਹਨਾਂ ਨੇ ਰੱਖੀ ਹੋਈ ਸੀ ਔਰ ਸ਼ਾਮ ਨੂੰ ਉਹਨਾਂ ਨੇ ਉਹ ਡਰੈਸਿਸ ਪਾ ਕੇ ਨਾਚ ਗਾਣੇ ਦਾ ਪ੍ਰਬੰਧ ਕੀਤਾ ਜੀ। ਇਸ ਗੱਲ ਦੇ ਉੱਤੇ ਪੰਜਾਬੀਆਂ ਨੂੰ ਰੋਸਾ ਹੈ, ਪੰਜਾਬੀਆਂ ਦਾ ਰੋਸਾ ਔਰ ਬੜਾ ਜਾਇਜ਼ ਹੈ। ਜੇਕਰ ਤੁਸੀਂ ਵੀ ਕੋਈ ਰਾਏ ਦੇਣਾ ਚਾਹੁੰਦੇ ਹੋ, ਕਮੈਂਟ ਸੈਕਸ਼ਨ 'ਚ ਤੁਸੀਂ ਦੇ ਸਕਦੇ ਹੋ ਜੀ ਕਿ ਜਿਹੜਾ ਪੈਸਾ ਲੱਗਿਆ ਹੈ ਉਹਦੇ ਕਰਕੇ ਪਰਫਾਰਮੈਂਸ ਹੋ ਗਈ, ਕਿ ਉਹ ਜਾਇਜ਼ ਹੈ, ਇਸ ਗੱਲ ਦੇ ਉੱਤੇ ਦੱਸਿਓ। ਜਾਂ ਇਹ ਵੀ ਦੱਸੋ ਕਿ ਜੇ ਇਹ ਕਲਾਕਾਰਾਂ ਨੇ, ਵੱਡੇ ਵੱਡੇ ਦਿੱਗਜ ਕਲਾਕਾਰਾਂ ਨੇ, ਸਿੰਗਰਸ ਨੇ, ਐਕਟਰਸ ਨੇ, ਡਾਇਰੈਕਟਰਸ ਨੇ, ਰਾਈਟਰਸ ਨੇ, ਉਹਨਾਂ ਦੇ ਵਿੱਚ ਅਵਾਰਡਸ ਨੂੰ ਚੁੰਮਿਆ ਤੇ ਪਾਰਟਿਸਿਪੇਟ ਕੀਤਾ, ਤੇ ਭੱਲਾ ਸਾਹਿਬ ਦਾ ਰੁਖਸਤ ਹੋਣਾ ਉਹਨਾਂ ਦੇ ਜ਼ਿਹਨ ਦੇ ਵਿੱਚ ਕਿੰਨਾ ਕੁ ਸੀ, ਉਹਦਾ ਦੁਖਾਂਤ ਕਿੰਨਾ ਕੁ ਸੀਗਾ, ਇਹ ਸਭ ਕੁਝ ਤੁਹਾਡੇ ਸਾਹਮਣੇ ਹੈ। ਇਹ ਗੱਲ ਜਿਹੜੀ ਹੈ ਨਾ ਜੀ, ਇਹ ਬੜੀ ਅਹਿਮ ਹੈ ਔਰ ਇਸ ਦੀ ਚਰਚਾ ਹੋਣੀ ਬਹੁਤ ਜ਼ਰੂਰੀ ਸੀਗੀ ਤੇ ਇਸ ਚਰਚਾ ਦੇ ਕਰਕੇ ਹੀ ਅਸੀਂ ਵੀ ਇਹ ਵੀਡੀਓ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ ਕਿ ਤਾਂ ਜੋ ਤੁਸੀਂ ਵੀ ਆਪਣੇ ਵਿਚਾਰ ਦੇ ਸਕੋ।